ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ, ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ, ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ 78 ਸੇ 18 ਆ ਗਏ, ਤੁਸੀਂ ਮਜ਼ਬੂਤ ਕਹਿ ਰਹੇ ਹੋ ਸਰ।
ਸੋ ਹੈਂ?
ਲੜਾਈ ਸੀ ਤਾਂ ਹੀ 78 ਸੇ 18 ਆ ਗਏ ਜੀ ਤੁਸੀਂ।
ਯਾਰ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਹਾਂਜੀ।
ਇਹ ਤੋਂ ਪਹਿਲਾਂ 1997 ਵਿੱਚ ਅਸੀਂ 14 ਰਹਿ ਗਏ ਸੀ, ਫਿਰ 14 ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ ਕਿ
ਲੋਕਾਂ ਦੀਆਂ ਭਾਵਨਾਵਾਂ, ਹੁਣ ਲੋਕ ਦੇਖੋ ਯੁੱਗ ਦਾ, ਮੈਂ ਬੋਲਣਾ ਇੱਥੇ ਆ, ਪਹੁੰਚ 2 ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ, WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲਿਆਂਦਾ ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ। ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ, ਥੋੜ੍ਹਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, Congress ਹੀ ਕਰਦਾ ਪਿਆ, ਤੁਸੀਂ Congress ਜੀ।
Congress ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ 'ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ ਹੋ ਜਾਂਦੀਆਂ।